ਅੱਧੀ ਰਾਤ ਨੂੰ ਘਰ ਵਿੱਚ ਵੜ ਕੇ ਥੰਮਲੇ ਤੇ ਚੜ੍ਹਿਆ ਸੱਪ, ਪਰਿਵਾਰ ਦੇਖ ਕੇ ਹੋ ਗਿਆ ਹੈਰਾਨ। ਅਕਸਰ ਹੀ ਪੁਰਾਣੇ ਸਮਿਆਂ ਵਿੱਚ ਇਹ ਕਿਹਾ ਜਾਂਦਾ ਸੀ ਕਿ ਸੱਪ ਕੰਧਾਂ ਉੱਪਰ ਨਹੀਂ ਚੜ੍ਹਦੇ, ਪਰ ਜਿਵੇਂ-ਜਿਵੇਂ ਸਮਾਂ ਬਦਲਦਾ ਜਾ ਰਿਹਾ ਏ, ਜਾਨਵਰ ਵੀ ਆਪਣੇ ਜਿਉਣ ਦੇ ਤਰੀਕੇ ਬਦਲਦੇ ਜਾ ਰਹੇ ਨੇ। ਜਿਵੇਂ ਕਿ ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ ਕਿ ਇੱਕ ਅਜਗਰ ਸੱਪ ਕਿਵੇਂ ਥੰਮਲੇ ਤੇ ਚੜ੍ਹਦਾ ਦਿਖਾਈ ਦੇ ਰਿਹਾ ਏ। ਦਰਅਸਲ ਇਹ ਪਰਿਵਾਰ ਰਾਤ ਨੂੰ ਸੁੱਤਾ ਪਿਆ ਸੀ ਅਤੇ ਜਦੋਂ ਇਸ ਪਰਿਵਾਰ ਦਾ ਇੱਕ ਮੈਂਬਰ ਰਾਤ ਨੂੰ ਬਾਥਰੂਮ ਜਾਣ ਲਈ ਉੱਠਿਆ ਤਾਂ ਉਸਨੇ ਦੇਖਿਆ ਕਿ ਇੱਕ ਅਜਗਰ ਸੱਪ ਘਰ ਵਿੱਚ ਬਣੇ ਇੱਕ ਥੰਮਲੇ ਦੇ ਉੱਪਰ ਚੜ੍ਹ ਰਿਹਾ ਸੀ, ਜਿਸ ਤੋਂ ਬਾਅਦ ਉਸਨੇ ਆਪਣਾ ਸਾਰਾ ਹੀ ਪਰਿਵਾਰ ਉਠਾ ਲਿਆ ਅਤੇ ਅਜਗਰ ਦੀ ਮੌਕੇ ਤੇ ਵੀਡੀਓ ਬਣਾ ਲਈ। ਸੋ ਪਰਿਵਾਰ ਇਸ ਗੱਲ ਤੋਂ ਹੈਰਾਨ ਹੈ ਕਿ ਆਖਰ ਐਡਾ ਸੱਪ ਅੰਦਰ ਕਿਵੇਂ ਆ ਗਿਆ ਅਤੇ ਜਿਵੇਂ ਇਹ ਸੱਪ ਥੰਮਲੇ ਤੇ ਚੜ੍ਹ ਰਿਹਾ ਸੀ, ਇਸ ਤਰੀਕੇ ਨਾਲ ਤਾਂ ਇਹ ਕਿਤੇ ਵੀ ਲੁੱਕ ਕੇ ਬੈਠ ਸਕਦਾ ਸੀ। ਸੋ ਤੁਸੀਂ ਵੀ ਹਮੇਸ਼ਾ ਆਪਣੇ ਘਰ ਦੀ ਸਾਫ਼ ਸਫਾਈ ਦਾ ਪੂਰਾ ਧਿਆਨ ਰੱਖੋ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।